ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਇੱਕ ਪਿੰਡ ਵਿੱਚ ਦੋ ਭਰਾ ਰਹਿੰਦੇ ਸਨ। ਵੱਡੇ ਦਾ ਵਿਆਹ ਹੋ ਗਿਆ ਸੀ, ਉਸ ਦੇ ਦੋ ਬੱਚੇ ਸਨ। ਛੋਟਾ ਭਰਾ ਕੁਆਰਾ ਸੀ। ਦੋਨੋਂ ਸਾਂਝੀ ਖੇਤੀ ਕਰਦੇ ਸਨ। ਇੱਕ ਵਾਰ ਉਹਨਾਂ ਦੇ ਖੇਤ ਵਿੱਚ ਕਣਕ ਦੀ ਫਸਲ ਪੱਕ ਕੇ ਤਿਆਰ ਹੋ ਗਈ ਸੀ। ਦੋਨਾਂ ਨੇ ਮਿਲ ਕੇ ਫਸਲ ਕੱਟੀ ਤੇ ਅਲੱਗ ਕੀਤੀ। ਇਸ ਤੋਂ ਬਾਅਦ ਦੋਵਾਂ ਨੇ ਅੱਧੀ ਅੱਧੀ ਕਣਕ ਵੰਡ ਲਈ। ਹੁਣ ਬਸ ਘਰ ਲੈ ਕੇ ਜਾਣਾ ਬਾਕੀ ਸੀ। ਰਾਤ ਪੈ ਗਈ। ਹੁਣ ਇਹ ਕੰਮ ਕੱਲ੍ਹ ਨੂੰ ਹੀ ਹੋਣਾ ਸੀ, ਇਸ ਲਈ ਦੋਹਾਂ ਨੂੰ ਰਾਖੀ ਕਰਨ ਲਈ ਖੇਤ ਵਿੱਚ ਹੀ ਰੁਕਣਾ ਪੈਣਾ ਸੀ। ਦੋਨਾਂ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਇਸ ਲਈ ਵਾਰੋ ਵਾਰੀ ਰੋਟੀ ਖਾਣ ਦੀ ਸੋਚੀ। ਪਹਿਲਾਂ ਵੱਡਾ ਭਰਾ ਘਰ ਰੋਟੀ ਖਾਣ ਚਲਾ ਗਿਆ, ਛੋਟਾ ਭਰਾ ਖੇਤ 'ਚ ਰੁਕ ਗਿਆ ਅਤੇ ਉਹ ਸੋਚਣ ਲੱਗਿਆ ਕਿ ਵੱਡੇ ਭਰਾ ਦਾ ਵਿਆਹ ਹੋ ਗਿਆ, ਉਸ ਦਾ ਪਰਿਵਾਰ ਵੀ ਹੈ, ਇਸ ਲਈ ਉਹਨਾਂ ਨੂੰ ਜ਼ਿਆਦਾ ਅਨਾਜ ਦੀ ਜ਼ਰੂਰਤ ਹੈ। ਇਸ ਲਈ ਉਸਨੇ ਆਪਣੇ ਢੇਰ 'ਚੋਂ ਕਣਕ ਦੀਆਂ ਬੋਰੀਆਂ ਭਰ ਕੇ ਆਪਣੇ ਵੱਡੇ ਭਰਾ ਦੇ ਢੇਰੀ ਵਿੱਚ ਮਿਲਾ ਦਿੱਤੀਆਂ। ਕੁਝ ਟਾਈਮ ਬਾਅਦ ਛੋਟਾ ਭਰਾ ਰੋਟੀ ਖਾਣ ਲਈ ਚਲਾ ਗਿਆ। ਵੱਡਾ ਭਰਾ ਆਇਆ ਤੇ ਸੋਚਣ ਲੱਗਿਆ, ਮੇਰਾ ਤਾਂ ਪਰਿਵਾਰ ਹੈ, ਬੱਚੇ ਨੇ, ਉਹ ਮੇਰਾ ਧਿਆਨ ਰੱਖ ਸਕਦੇ ਨੇ, ਪਰ ਛੋਟਾ ਪਰ ਛੋਟਾ ਭਰਾ ਤਾਂ ਇਕੱਲਾ ਹੈ, ਉਹਨੂੰ ਦੇਖਣ ਵਾਲਾ ਕੋਈ ਨਹੀਂ ਹੈ, ਇਸ ਲਈ ਉਸ ਨੂੰ ਜ਼ਿਆਦਾ ਅਨਾਜ ਦੀ ਜ਼ਰੂਰਤ ਹੈ। ਇਸ ਲਈ ਉਸਨੇ ਆਪਣੇ ਅਨਾਜ ਤੋਂ ਛੋਟੇ ਭਰਾ ਦੇ ਅਨਾਜ ਵਿੱਚ ਕਣਕ ਆਪਣੇ ਛੋਟੇ ਭਰਾ ਦੀ ਢੇਰੀ ਵਿੱਚ ਮਿਲਾ ਦਿੱਤੀ। ਇਸ ਤਰ੍ਹਾਂ ਦੋਨਾਂ ਦੀ ਕਣਕ ਕੁੱਲ ਮਾਤਰਾ ਵਿੱਚ ਬਰਾਬਰ ਹੋਈ ਤੇ ਨਾ ਹੀ ਕਿਸੇ 'ਚ ਕਮੀ ਹੋਈ, ਨਾ ਕਿਸੇ ਵੱਧ। ਦੋਹਾਂ ਦਾ ਆਪਸੀ ਮਿਲਵਰਤਨ ਅਤੇ ਸਾਂਝ ਦੋਹਾਂ ਦੇ ਪਿਆਰ ਲਈ ਸ਼ੇਅਰ। ਵੀਰੋ, ਵੀਰ ਦਾ ਹਿੱਸਾ ਖਾਣ ਵਾਲਾ ਵੀਰ ਕਦੇ ਵੀ ਖੁਸ਼ ਨਹੀਂ ਰਹਿ ਸਕਦਾ। ਆਪਣਾ ਹੀ ਖਾਓ ਤੇ ਆਪਣਾ ਹੀ ਹੰਢਾਓ। ਪਤਾ ਨਹੀਂ ਰੱਬ ਨੇ ਆਪਾਂ ਨੂੰ ਕਦੋਂ ਲੈ ਜਾਣਾ ਹੈ, ਮੌਤ ਆਉਣੀ ਹੈ। ਸਦਾ ਯਾਦ ਰੱਖੋ, ਕੁਝ ਵੀ ਨਾਲ ਨਹੀਂ ਲੈ ਕੇ ਜਾਣਾ। ਲਾਲਚ ਵਸ਼ ਵੱਧ ਖਾਣ ਲੈਣ ਨਾਲ ਢਿੱਡ ਵਿੱਚ ਅਫਾਰਾ ਵੀ ਹੋ ਜਾਂਦਾ ਹੈ। ਵੀਰ ਵੀਰ ਦੇ ਨਾਲ ਹੋਵੇ ਤਾਂ ਵੀਰ ਲਈ ਲੀਵਰ ਦਾ ਕੰਮ ਵੀ ਕਰਦਾ ਹੈ, ਜਿੱਡਾ ਮਰਜ਼ੀ ਵੱਡਾ ਦੁੱਖ ਹੋਵੇ ਪਚ ਜਾਂਦਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਅਪਡੇਟ ਤੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।